ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ, ਮੈਂ ਨਵ ਤੇ ਤੁਹਾਡਾ ਸਵਾਗਤ ਹੈ ਅੱਜ ਦੀ ਵੀਡੀਓ ਤੇ। ਦੋਸਤੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਉਹ ਪੰਜ ਤਰ੍ਹਾਂ ਦੀਆਂ ਕਿਹੜੀਆਂ ਗੱਲਾਂ ਤੁਹਾਡੇ ਨਾਲ ਲੋਕ ਕਰਦੇ ਆ, ਕਿੱਦਾਂ ਦੇ ਵਤੀਰੇ ਪੰਜ ਤਰ੍ਹਾਂ ਦੇ ਕਰਦੇ ਆ ਵੀ ਉਹ ਚਾਹੁੰਦੇ ਆ ਵੀ ਤੁਸੀਂ ਆਪਣੀ ਜ਼ਿੰਦਗੀ 'ਚ ਖੁਸ਼ ਨਾ ਰਹਿ ਸਕੋ, ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਨਾ ਹੋ ਸਕੋ, ਕਿਉਂਕਿ ਇਹਨਾਂ ਗੱਲਾਂ ਦਾ ਤੁਹਾਨੂੰ ਪਤਾ ਵੀ ਨਹੀਂ ਲੱਗਦਾ। ਤੇ ਇਸ ਵੀਡੀਓ 'ਚ ਤੁਹਾਨੂੰ ਮੈਂ ਗੱਲਾਂ ਜਿਹੜੀਆਂ ਦੱਸਾਂਗਾ, ਤੁਸੀਂ ਆਪਣੇ ਆਪ ਨਾਲ ਰਿਲੇਟ ਕਰਕੇ ਰੱਖ ਸਕਦੇ ਹੋ ਤੇ ਤੁਸੀਂ ਕਮੈਂਟ ਬਾਕਸ ਵਿੱਚ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਇਦਾਂ ਦੇ ਲੋਕ ਤੁਹਾਨੂੰ ਟੱਕਰਦੇ ਆ। ਤੇ ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ thank you ਵੀ ਤੁਸੀਂ ਮੇਰੀ ਵੀਡੀਓ ਦੇਖਦੇ ਆ, ਤੇ ਨਾਲ ਦੀ ਇੱਕ ਛੋਟੀ ਜਿਹੀ ਰਿਕੁਐਸਟ ਆ, ਅਗਰ ਤੁਸੀਂ ਮੇਰਾ ਚੈਨਲ Subscribe ਨਹੀਂ ਕੀਤਾ, ਕਿਰਪਾ ਕਰਕੇ Subscribe ਕਰ ਦਿਓ ਤੇ ਨਾਲ ਦੀ ਨਾਲ ਘੰਟੀ ਵਾਲਾ ਬਟਨ ਵੀ ਦਬਾ ਦਿਓ। ਇਸ ਚੈਨਲ ਦੇ ਉੱਤੇ ਤੁਹਾਨੂੰ ਜਾਣਕਾਰੀ ਨਾਲ ਭਰਪੂਰ, ਸੋਸ਼ੀਅਲ ਤੁਹਾਨੂੰ ਸਾਈਕੋਲੋਜੀ ਨਾਲ ਭਰਪੂਰ ਮੋਟੀਵੇਸ਼ਨਲ ਵੀਡੀਓਜ਼ ਮਿਲਣਗੀਆਂ। ਤੁਸੀਂ ਉਹਨਾਂ ਵੀਡੀਓਜ਼ ਨੂੰ ਦੇਖ ਕੇ ਉਹਨਾਂ ਦਾ ਫਾਇਦਾ ਉਠਾ ਸਕਦੇ ਆ। ਤੇ ਦੋਸਤੋ, ਹਰੇਕ ਇਨਸਾਨ ਚਾਹੁੰਦਾ ਵੀ ਆਪਣੀ ਜ਼ਿੰਦਗੀ 'ਚ ਮਿਹਨਤ ਕਰਕੇ ਕਾਮਯਾਬ ਹੋ ਜਾਵੇ ਉਹ। ਤੇ ਕਈ ਲੋਕ ਇਦਾਂ ਹੁੰਦੇ ਆ ਵੀ ਘੱਟ ਮਿਹਨਤ ਕਰਦੇ ਆ, ਕਈ ਬਹੁਤ ਸਾਰਾ ਜ਼ਿਆਦਾ ਮਿਹਨਤ ਕਰਦੇ ਆ। ਤੇ ਤੁਹਾਨੂੰ ਇਦਾਂ ਦੇ ਲੋਕ ਬਹੁਤ ਸਾਰੇ ਮਿਲ ਜਾਂਦੇ ਆ ਜਿਹੜੇ ਤੁਹਾਡੀਆਂ ਲੱਤਾਂ ਖਿੱਚਦੇ ਆ ਤੇ ਜਿਹੜੇ ਚਾਹੁੰਦੇ ਹੁੰਦੇ ਆ ਵੀ ਤੁਹਾਡੀ ਕਾਮਯਾਬੀ ਨਾ ਬਣ ਸਕੇ, ਤੁਸੀਂ ਆਪਣੀ ਜ਼ਿੰਦਗੀ 'ਚ ਖੁਸ਼ ਨਾ ਰਹਿ ਸਕੋ। ਬਹੁਤ ਹੀ ਜਿਹੜੇ ਘੱਟ ਲੋਕ ਹੁੰਦੇ ਜਿਹੜੇ ਸਪੋਰਟਿਵ ਹੁੰਦੇ ਆ, ਤੇ ਉਹਨਾਂ ਸਪੋਰਟਿਵ ਲੋਕਾਂ ਨੂੰ ਤੁਹਾਡੀ ਵੀ ਰਿਸਪੈਕਟ ਬਣਦੀ ਕਰਨੀ ਬਣਦੀ ਆ। ਤੇ ਜਿਹੜੇ ਉਹ ਨੈਗੇਟਿਵ ਲੋਕ ਹੁੰਦੇ ਆ, ਜਿਹੜੇ ਚਾਹੁੰਦੇ ਹੁੰਦੇ ਵੀ ਤੁਹਾਨੂੰ ਜ਼ਿੰਦਗੀ 'ਚ ਕਾਮਯਾਬੀ ਨਾ ਮਿਲੇ, ਉਹ ਕੁਝ ਪੰਜ ਨਿਸ਼ਾਨੀਆਂ ਹੁੰਦੀਆਂ ਉਹਨਾਂ ਦੀਆਂ। ਕਈ ਵਾਰੀ ਤੁਹਾਡੇ ਆਲੇ ਦੁਆਲੇ ਉੱਦਾਂ ਦੇ ਲੋਕ ਹੁੰਦੇ ਆ, ਪਰ ਤੁਹਾਨੂੰ ਉਹ ਪਤਾ ਨਹੀਂ ਲੱਗਦਾ ਵੀ ਤੁਸੀਂ ਉਹਨਾਂ ਦੇ ਅਕੋਰਡਿੰਗ ਹੀ ਚੱਲਣਾ ਸ਼ੁਰੂ ਕਰ ਦਿੰਦੇ ਹੋ, ਉਹਨਾਂ ਦੀ ਵਿਚਾਰਧਾਰਾ ਦੇ ਅਕੋਰਡਿੰਗ, ਜਿੱਦਾਂ ਦੀ ਉਹਨਾਂ ਦਾ ਸਾਈਕੋਲੋਜੀ ਹੁੰਦਾ, ਮਾਈਂਡ ਹੁੰਦਾ, ਤੇ ਤੁਸੀਂ ਫਿਰ ਜ਼ਿੰਦਗੀ ਦੇ ਵਿੱਚ ਆਪਣੇ ਅੱਗੇ ਨਹੀਂ ਵਧ ਪਾਉਂਦੇ ਹੈਗੇ, Growth ਤੁਹਾਡੀ ਰੁਕ ਜਾਂਦੀ ਆ। ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਉਹ ਕਿਹੜੀਆਂ ਪੰਜ ਗੱਲਾਂ, ਕਿੱਦਾਂ ਦੇ ਉਹ ਪੰਜ ਵਤੀਰੇ ਲੋਕ ਕਰਦੇ ਆ ਜਿਹਦੇ ਨਾਲ ਤੁਹਾਡੀ ਜ਼ਿੰਦਗੀ 'ਚ ਰੁਕਾਵਟ ਪੈਦਾ ਹੁੰਦੀ ਆ। ਨੰਬਰ ਇੱਕ ਜਿਹੜੀ ਚੀਜ਼ ਹੁੰਦੀ ਆ, ਉਹ ਲਗਾਤਾਰ ਹੀ ਤੁਹਾਡੀ ਨਿੰਦਾ ਹੀ ਕਰਦੇ ਰਹਿੰਦੇ ਆ। ਨਿੰਦਾ ਦੇ ਵਿੱਚ ਕੀ ਹੁੰਦਾ ਹੈਗਾ, ਜਦੋਂ ਤੁਸੀਂ ਆਪਣੀ ਮਿਹਨਤ ਕਰਕੇ ਕੁਝ ਵੀ ਅਚੀਵ ਕਰਦੇ ਆ, ਮੰਨ ਲਓ ਤੁਸੀਂ ਪੜ੍ਹਾਈ ਕਰਦੇ ਆ, ਤੁਸੀਂ ਪੇਪਰਾਂ ਦੇ ਵਿੱਚੋਂ ਪਾਸ ਹੋ ਗਏ, ਉਹਨਾਂ ਨੇ ਤੁਹਾਨੂੰ ਨੈਗੇਟਿਵ ਕਰ ਦੇਣਾ ਵੀ ਤੇਰਾ ਨੰਬਰ ਘੱਟ ਆਏ ਆ, ਤੂੰ ਤਾਂ ਇੱਦਾਂ ਕਰ ਲੈਣਾ ਸੀਗਾ, ਤੇਰੇ 'ਚ ਤਾਂ ਇਹ ਕਮੀ ਆ, ਤੇਰੇ ਫਲਾਨੇ ਸਬਜੈਕਟ ਦੇ ਵਿੱਚ ਕਮੀ ਆ। ਜਾਂ ਤੁਸੀਂ ਕੁਛ ਪ੍ਰੋਜੈਕਟ ਅਚੀਵ ਕੀਤਾ ਜਾਂ ਤੁਸੀਂ ਮਕਾਨ ਬਣਾ ਰਹੇ ਆ ਤੇ ਉਹਨੇ ਤੁਹਾਡੇ ਘਰ ਦੇ ਵਿੱਚ ਆ ਕੇ ਇੰਟਰਫੇਅਰ ਕਰਨਾ, ਆਹ ਤੁਹਾਡੀ ਰਸੋਈ ਦਾ ਮੂੰਹ ਇੱਧਰ ਨੂੰ ਆ, ਤੁਹਾਡੇ ਆਹ ਕਮਰੇ ਛੋਟੇ ਆ, ਤੁਹਾਡੇ ਇੱਦਾਂ, ਮਤਲਬ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਤੁਹਾਡੇ ਕੰਮ ਦੀ ਤੇ ਤੁਹਾਡੀ ਨਿੰਦਾ ਕਰੀ ਜਾਣੀ, ਤੁਹਾਡੇ ਨੁਕਸ ਕੱਢੀ ਜਾਣਾ। ਉਹਨਾਂ ਦਾ ਮੇਨ ਮਕਸਦ ਇਹੀ ਹੁੰਦਾ ਵੀ ਇਹ ਬੰਦਾ ਖੁਸ਼ ਨਾ ਹੋ ਸਕੇ, ਜਿਹੜੀ ਆਪਣੀ ਮਿਹਨਤ ਕਰਕੇ ਅਚੀਵਮੈਂਟ ਇਹਨੇ ਕੀਤੀ ਆ। ਤੇ ਬੰਦਾ ਫਿਰ ਉਹਨਾਂ ਦੀ ਗੱਲਾਂ ਸੁਣ ਕੇ ਨਕਾਰਾਤਮਕ ਹੋਣ ਲੱਗ ਪੈਂਦਾ, ਬੰਦੇ ਨੂੰ ਇੱਦਾਂ ਲੱਗਣ ਲੱਗ ਪੈਂਦਾ ਵੀ ਉਹਦੇ ਵਿੱਚ ਹੀ ਕੁਛ ਕਮੀ ਆ। ਤੇ ਇੱਦਾਂ ਦੇ ਲੋਕਾਂ ਤੋਂ ਤੁਹਾਨੂੰ ਬਚਣਾ ਚਾਹੀਦਾ ਆ। ਸੈਕਿੰਡ ਜਿਹੜਾ ਪੁਆਇੰਟ ਹੁੰਦਾ ਵੀ ਤੁਹਾਡੀ ਕੋਈ ਵੀ ਉਪਲਬਧੀ, ਕਾਮਯਾਬੀ ਹੁੰਦੀ ਜਿਹੜੀ, ਉਹਨੂੰ ਉਹ ਘੱਟ ਦਿਖਾਉਂਦੇ ਆ। ਮਤਲਬ ਗੱਲਾਂ ਗੱਲਾਂ 'ਚ ਉਹਨਾਂ ਨੇ ਤੁਹਾਨੂੰ ਇੱਦਾਂ ਕਰ ਦੇਣਾ, ਇਹ ਕੋਈ ਚੀਜ਼ ਹੀ ਹੈ ਨਹੀਂ ਗੀ। ਮੰਨ ਲਓ ਤੁਸੀਂ ਹੁਣ ਮਿਹਨਤ ਕਰਕੇ ਕੋਈ ਗੱਡੀ ਲਈ ਹੈ, ਕਾਰ ਲਈ ਹੈ, ਕੋਈ ਵਹੀਕਲ ਲਿਆ ਆ ਨਾ, ਉਹਨਾਂ ਨੇ ਤੁਹਾਨੂੰ ਇੱਦਾਂ ਕਹਿਣਾ, ਲੈ ਇਹ ਤਾਂ ਆਮ ਹੀ ਮਿਲ ਜਾਂਦੀ ਆ, ਇਹ ਤਾਂ ਕਿਸ਼ਤਾਂ 'ਤੇ ਲੈ ਲਓ ਜਿੱਦਾਂ ਮਰਜ਼ੀ, ਮੇਰੇ ਫਲਾਨੇ ਮਾਮੇ ਦੇ ਮੁੰਡੇ ਨੇ ਤਾਂ ਇਹ ਤੋਂ ਡਬਲ ਐਕਸਪੈਂਸਿਵ ਗੱਡੀ ਲੈ ਲਈ ਆ। ਮਤਲਬ ਕਿ ਕੋਈ ਵੀ ਤੁਸੀਂ ਅਚੀਵਮੈਂਟ ਕਰਨੀ ਆ, ਉਹਨਾਂ ਨੇ ਤੁਹਾਨੂੰ ਉਹਦਾ ਕੋਈ ਐਪਰੀਸ਼ੀਏਸ਼ਨ ਨਹੀਂ ਕਰਨੀ ਆ ਕਿ ਤੁਹਾਨੂੰ ਉਹਦੇ ਵਿੱਚ ਵੀ ਨੀਵਾਂ ਹੀ ਦਿਖਾਉਣਾ ਆ, ਚਾਹੇ ਉਹਨਾਂ ਦੇ ਪੱਲੇ ਕੁਛ ਵੀ ਨਾ ਹੋਵੇ, ਗੱਲਾਂ ਗੱਲਾਂ ਦੇ ਵਿੱਚ ਉਹਨੇ ਤੁਹਾਨੂੰ ਨੀਵਾਂ ਹੀ ਦਿਖਾਉਣਾ। ਇੱਦਾਂ ਦੇ ਲੋਕ ਤੁਹਾਨੂੰ ਬਹੁਤ ਮਿਲਦੇ ਹੋਣੇ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇੱਦਾਂ ਦੇ ਲੋਕ ਤੁਹਾਡੇ ਆਲੇ ਦੁਆਲੇ ਹੈਗੇ। ਕੋਈ ਇੱਦਾਂ ਦਾ ਐਕਸੀਡੈਂਟ ਹੋਵੇ, ਤੁਸੀਂ ਉਹ ਵੀ ਕਮੈਂਟ ਬਾਕਸ ਵਿੱਚ ਲਿਖ ਸਕਦੇ ਆ। ਤੇ ਇੱਦਾਂ ਦੇ ਲੋਕਾਂ ਤੋਂ ਵੀ ਬਚਣਾ ਚਾਹੀਦਾ ਜਿਹੜੇ ਹਰ ਵੇਲੇ ਤੁਹਾਡੀ ਜਿਹੜੀ ਕੋਈ ਵੀ ਉਪਲਬਧੀ ਹੁੰਦੀ, ਐਪਰੀਸ਼ੀਏਸ਼ਨ ਤਾਂ ਕੀ ਕਰਨੀ, ਉਹਨੂੰ ਤੁਹਾਨੂੰ ਉਲਟਾ ਨੀਵਾਂ ਹੀ ਦਿਖਾਉਂਦੇ ਰਹਿੰਦੇ ਆ। ਥਰਡ ਤਰ੍ਹਾਂ ਦੇ ਜਿਹੜੇ ਲੋਕ ਹੁੰਦੇ ਹੈਗੇ ਵੀ ਤੁਸੀਂ ਜੋ ਵੀ ਕਰਦੇ ਹੋ ਉਹ ਗਲਤ ਆ, ਉਹ ਜੋ ਵੀ ਕਰਦੇ ਉਹ ਸਹੀ ਆ। ਉਹਨਾਂ ਦਾ ਇੱਕੋ ਮਕਸਦ ਹੁੰਦਾ ਵੀ ਇਹ ਬੰਦਾ ਚਾਹੇ ਲੌਜੀਕਲੀ ਕੰਮ ਕਰਦਾ, ਚਾਹੇ ਸੱਚ ਬੋਲਦਾ, ਇਹਨੂੰ ਆਪਾਂ ਝੂਠਾ ਹੀ ਸਾਬਤ ਕਰਨਾ ਆ, ਚਾਹੇ ਉਹਨਾਂ ਦੇ ਪੱਲੇ ਕੁਛ ਨਹੀਂ ਹੁੰਦਾ ਹੈਗਾ। ਉਹਨਾਂ ਦਾ ਮਕਸਦ ਕੀ ਹੁੰਦਾ? ਇਹਨਾਂ ਨੂੰ ਇਹਦੀ ਆਤਮ ਵਿਸ਼ਵਾਸ ਹੁੰਦਾ ਬੰਦੇ ਦਾ ਉਹ ਤੋੜਨਾ, ਕਿਉਂਕਿ ਕਈ ਵਾਰੀ ਬੰਦਾ ਸੱਚ ਵੀ ਬੋਲਦਾ ਹੁੰਦਾ, ਲੌਜੀਕਲੀ ਬੋਲਦਾ ਹੁੰਦਾ, ਉਹ ਇਸ ਤਰੀਕੇ ਨਾਲ ਤੁਹਾਡੇ ਤੇ ਪ੍ਰਭਾਵ ਪਾਉਣਗੇ, ਤੁਹਾਨੂੰ ਇੱਦਾਂ ਲੱਗਣ ਲੱਗ ਪੈਣਾ ਯਾਰ ਮੇਰੇ ਵਿੱਚ ਕੋਈ ਕਮੀ ਆ, ਮੈਂ ਸ਼ਾਇਦ ਇਹ ਗੱਲਾਂ ਸਹੀ ਨਹੀਂ ਕਰਦਾ ਪਿਆ ਹੈਗਾ। ਤੇ ਇਹ ਜਿਹੜੇ ਲੋਕ ਹੁੰਦੇ ਆ, ਇਹਨਾਂ ਦਾ ਵੀ ਮੇਨ ਮਕਸਦ ਇਹੀ ਹੁੰਦਾ ਵੀ ਤੂੰ ਆਪਣੀ ਜ਼ਿੰਦਗੀ ਦੇ ਵਿੱਚ ਤੁਸੀਂ ਖੁਸ਼ ਨਾ ਰਹਿ ਸਕੋ, ਤੁਸੀਂ ਅੱਗੇ ਨਾ ਵੱਧ ਸਕੋ, ਤੇ ਇੱਦਾਂ ਦੇ ਲੋਕਾਂ ਤੋਂ ਵੀ ਬਚਣਾ ਚਾਹੀਦਾ। ਨੰਬਰ ਚਾਰ ਤਰ੍ਹਾਂ ਜਿਹੜੇ ਲੋਕ ਹੁੰਦੇ ਵੀ ਤੁਹਾਡੇ ਦਿਮਾਗ ਨੂੰ ਉਹ ਨੈਗੇਟਿਵ ਕਰਦੇ ਆ, ਤੁਹਾਡੀ ਜਿਹੜੀ ਪ੍ਰੋਸੈਸ ਚੱਲ ਰਹੀ ਹੁੰਦੀ ਆ ਉਹਦੇ 'ਚ ਤੁਹਾਨੂੰ ਨੈਗੇਟਿਵ ਕਰ ਦਿੰਦੇ ਆ। ਉਹ ਕਿਹੜੇ ਲੋਕ ਹੁੰਦੇ ਆ ਬਈ ਜਦੋਂ ਤੁਸੀਂ ਕੋਈ ਵੀ ਕੰਮ ਸਟਾਰਟ ਕਰਦੇ ਆ, ਕੋਈ ਵੀ ਚਾਹੇ ਕੰਮ ਹੋਵੇ, ਚਾਹੇ ਛੋਟਾ ਹੋਵੇ ਚਾਹੇ ਵੱਡਾ ਹੋਵੇ, ਤੁਸੀਂ ਉਹਦੇ ਵਿੱਚ ਆਪਣਾ ਦਿਮਾਗ ਵੀ ਲਾਉਂਦੇ ਆ, ਤੁਸੀਂ ਉਹਦਾ ਸਟੱਡੀ ਵੀ ਕਰਦੇ ਆ, ਤੁਸੀਂ ਉੱਤੇ ਆਪਣਾ ਇਨਵੈਸਟਮੈਂਟ ਵੀ ਕਰਦੇ ਆ, ਤੇ ਉਹਨਾਂ ਨੇ ਇੱਕ ਮਿੰਟ ਲਾਉਣਾ ਤੁਹਾਨੂੰ ਇੱਦਾਂ ਕਹਿਣ ਨੂੰ ਵੀ ਇਹ ਤੇਰਾ ਕੰਮ ਨਹੀਂ ਚੱਲਣਾ ਹੈਗਾ, ਤੁਸੀਂ ਨਾਲ ਹੀ ਢਹਿ ਢੇਰੀ ਪੈ ਜਾਣਾ। ਇੱਦਾਂ ਦੇ ਉਹ ਲੋਕ ਹੁੰਦੇ। ਤੁਹਾਡੀ ਜਿਹੜੀ ਮਿਹਨਤ ਹੋਣੀ ਹੈ ਤੇ ਅਗਰ ਤੁਸੀਂ ਸੌ ਪਰਸੈਂਟ ਪਰਫਾਰਮੈਂਸ ਕਰ ਰਹੇ ਹੋ, ਉਹਦੇ ਵਿੱਚ ਤੁਹਾਡੀ ਵੀਹ ਪਰਸੈਂਟ ਪਰਫਾਰਮੈਂਸ ਰਹਿ ਜਾਣੀ, ਤੇ ਹੌਲੀ ਹੌਲੀ ਤੁਸੀਂ ਉਹ ਜਿਹੜਾ ਪ੍ਰੋਜੈਕਟ ਹੈਗਾ ਉਹ ਕੰਮ ਕਾਰ ਛੱਡ ਦੇਣਾ। ਉਹ ਤੁਹਾਡੇ ਰਿਸ਼ਤੇਦਾਰ ਵੀ ਹੋ ਸਕਦੇ ਆ, ਤੁਹਾਡਾ ਫਰੈਂਡ ਸਰਕਲ ਵੀ ਹੋ ਸਕਦਾ। ਤੁਸੀਂ ਉਹ ਆਪਣਾ ਜਿਹੜਾ ਰਡਾਰ ਉਸ ਤਰੀਕੇ ਨਾਲ ਰੱਖਣਾ ਵੀ ਕਿਹੜਾ ਬੰਦਾ ਤੁਹਾਨੂੰ ਨੈਗੇਟਿਵ ਕਰ ਰਿਹਾ ਆ ਤੇ ਕਿਹੜਾ ਤੁਹਾਨੂੰ ਐਪਰੀਸ਼ੀਏਟ ਕਰਦਾ। ਤੇ ਤੁਸੀਂ ਜਿਹੜਾ ਆਪਣਾ ਪ੍ਰੋਜੈਕਟ ਹੈਗਾ, ਕੋਈ ਵੀ ਤੁਸੀਂ ਕੰਮ ਕਾਰ ਸਟਾਰਟ ਕੀਤਾ, ਉਹਦੇ ਬਾਰੇ ਸਿੱਖ ਕੇ ਨਵੀਆਂ ਨਵੀਆਂ ਚੀਜ਼ਾਂ ਉਹਦੇ ਵਿੱਚ ਤੁਸੀਂ ਐਨ ਪੂਰੀ ਆਪਣੀ ਜੀ ਜਾਨ ਲਾ ਦੇਣਾ, ਤਾਂ ਉਹਦੇ ਵਿੱਚ ਤੁਹਾਨੂੰ ਕਾਮਯਾਬੀ ਮਿਲਣੀ ਹੈ। ਤੇ ਇੱਦਾਂ ਦੇ ਲੋਕਾਂ ਨੂੰ ਆਪਾਂ ਇਗਨੋਰ ਕਰ ਦੇਣਾ ਜਿਹੜੇ ਤੁਹਾਨੂੰ ਨੈਗੇਟਿਵ ਕਰਦੇ ਆ। ਨੰਬਰ ਪੰਜ 'ਤੇ ਜਿਹੜੇ ਲੋਕ ਹੁੰਦੇ ਹੈਗੇ ਆ ਵੀ ਜਦੋਂ ਤੁਹਾਨੂੰ ਉਹਨਾਂ ਦੀ ਲੋੜ ਹੁੰਦੀ ਹੈ ਤੇ ਉਹ ਬਿਜੀ ਹੋ ਜਾਂਦੇ ਆ। ਕਈ ਵਾਰੀ ਕੀ ਹੁੰਦਾ ਕਿ ਬੰਦਾ ਇੱਦਾਂ ਦੇ ਕਸੂਤੀ ਚੀਜ਼ ਦੇ ਵਿੱਚ ਫਸ ਜਾਂਦਾ, ਕੰਮਕਾਰ ਦੇ ਵਿੱਚ ਫਸ ਜਾਂਦਾ, ਤੇ ਉਹਨੂੰ ਲੋੜ ਹੁੰਦੀ ਵੀ ਬੰਦਾ ਕੋਈ ਮੇਰੀ ਸਪੋਰਟ ਕਰੇ। ਚਾਹੇ ਤੁਸੀਂ ਉਹਦੇ ਲੱਖ ਵਾਰੀ ਕੰਮ ਆਏ ਹੋ, ਜਦੋਂ ਤੁਹਾਨੂੰ ਉਹਦਾ ਹੀ ਲੋੜ ਪੈਣੀ ਆ ਤੇ ਉਹਨੇ ਕਹਿ ਦੇਣਾ ਯਾਰ ਮੈਂ ਤਾਂ ਬਿਜੀ ਹਾਂ, ਛੱਡ ਯਾਰ ਇਸ ਕੰਮ ਦੇ ਵਿੱਚ ਕੀ ਲਿਖਿਆ ਆ, ਮੈਂ ਤਾਂ ਬਿਜੀ ਹਾਂ, ਮੇਰੇ ਕੋਲ ਟਾਈਮ ਹੈ ਨਹੀਂ ਗਾ। ਜਾਂ ਫਿਰ ਉਹਨੇ ਕਹਿ ਦੇਣਾ ਬਈ ਇਹ ਮੇਰੇ ਤੋਂ ਪੈਸੇ ਨਾ ਮੰਗ ਲਵੇ, ਜਾਂ ਉਹਨੇ ਤੁਹਾਨੂੰ ਇੱਦਾਂ ਦੀ ਕੋਈ ਸਲਾਹ ਦੇ ਦੇਣੀ ਆ ਜਿਹਨੇ ਤੁਹਾਡੀ ਜਿਹੜੀ ਹੋਰ ਪ੍ਰੋਬਲਮ ਵੱਧ ਜਾਣੀ ਆ। ਤੇ ਇੱਦਾਂ ਦੇ ਲੋਕਾਂ ਤੋਂ ਵੀ ਬਚਣਾ ਚਾਹੀਦਾ ਵੀ ਜਿਹੜੇ ਲੋੜ ਪੈਣ 'ਤੇ ਤੁਹਾਡੇ ਕੰਮ ਨਾ ਆਉਣ, ਪਰ ਜਦੋਂ ਉਹਨਾਂ ਨੂੰ ਲੋੜ ਹੋਵੇ ਤੁਹਾਡੇ ਮਗਰ ਮਗਰ ਘੁੰਮਣ, ਤੁਹਾਡੇ ਪੈਰ ਚੁੰਮਣ। ਤੇ ਇਹ ਜਿਹੜੇ ਲੋਕ ਹੁੰਦੇ ਆ, ਇਹਨਾਂ ਦਾ ਮੇਨ ਮਕਸਦ ਇਹੀ ਹੁੰਦਾ ਹੈਗਾ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਆਪਾਂ ਇਹਨਾਂ ਤੋਂ ਫਾਇਦਾ ਲੈ ਲਈਏ, ਪਰ ਜਦੋਂ ਇਹਨੂੰ ਲੋੜ ਪੈਣੀ ਆ ਆਪਾਂ ਬਿਜੀ ਹੋ ਜਾਈਏ ਜਾਂ ਆਪਣਾ ਮੂੰਹ ਵੱਟ ਲਈਏ, ਕੋਈ ਨਾ ਕੋਈ ਬਹਾਨਾ ਬਣਾ ਕੇ ਉਹਨੇ ਤੁਹਾਡੇ ਨਾਲ ਫਿਰ ਜਿਹੜੀ ਯਾਰੀ ਦੋਸਤੀ ਹੋਣੀ ਆ ਜਾਂ ਰਿਸ਼ਤੇਦਾਰੀ ਹੋਣੀ ਤੋੜ ਲੈਣੀ ਜਦੋਂ ਤੁਹਾਨੂੰ ਲੋੜ ਪੈਣੀ ਆ। ਇੱਦਾਂ ਦੇ ਲੋਕਾਂ ਨੂੰ ਵੀ ਤੁਸੀਂ ਛੋਟੀ ਛੋਟੀਆਂ ਗੱਲਾਂ ਦੇ ਪਹਿਲਾਂ ਹੀ ਪਰਖ ਪਰਖ ਸਕਦੇ ਆ। ਜਦੋਂ ਉਹਨਾਂ ਨੇ ਛੋਟੇ ਛੋਟੇ ਕੰਮਾਂ ਦੇ ਉੱਤੇ ਤੁਸੀਂ ਕੋਈ ਬੰਦੇ ਲਈ ਤੁਸੀਂ ਟਾਈਮ ਮੰਨ ਲਓ ਦੇ ਰਹੇ ਆ, ਕੋਈ ਕਈ ਵਾਰੀ ਇੱਦਾਂ ਹੁੰਦਾ ਵੀ ਬਾਹਰ ਕੋਈ ਤੁਹਾਡਾ ਫਰੈਂਡ ਆ ਜਾਂ ਫਿਰ ਕੋਈ ਰਿਸ਼ਤੇਦਾਰ ਆ, ਜਦੋਂ ਉਹ ਇੰਡੀਆ ਆਉਂਦੇ ਤੁਸੀਂ ਬੜਾ ਉਹਨਾਂ ਨਾਲ ਗੱਡੀਆਂ 'ਚ ਘੁੰਮਦੇ, ਉਹਨਾਂ ਨੂੰ ਟਾਈਮ ਦਿੰਦੇ ਆ, ਪਰ ਜਦੋਂ ਤੁਹਾਨੂੰ ਫਿਰ ਲੋੜ ਪੈਂਦੀ ਆ ਤੇ ਉਹ ਜਿਹੜੇ ਬੰਦੇ ਹੁੰਦੇ ਫਿਰ ਨਾ ਨੁੱਕਰ ਕਰ ਜਾਂਦੇ ਆ, ਫਿਰ ਮੁੱਕਰ ਜਾਂਦੇ ਆ। ਤੇ ਅਸੀਂ ਇੱਦਾਂ ਦੇ ਬੰਦੇ ਨੂੰ ਪਹਿਲਾਂ ਛੋਟੇ ਛੋਟੇ ਜਿਹਨੂੰ ਆਪਾਂ ਟਾਈਮ ਦਿੰਦੇ ਆ, ਉਹਨੂੰ ਛੋਟੀ ਛੋਟੀ ਗੱਲਾਂ ਕਰਕੇ ਉਹਨੂੰ ਪਰਖ ਸਕਦੇ ਹਾਂ। ਪਹਿਲਾਂ ਪਰਖਣਾ ਜ਼ਰੂਰੀ ਹੁੰਦਾ, ਕਿਉਂਕਿ ਜਿਹੜਾ ਟਾਈਮ ਹੁੰਦਾ ਉਹ ਪੈਸੇ ਨਾਲੋਂ ਵੀ ਜ਼ਿਆਦਾ ਕੀਮਤੀ ਹੁੰਦਾ। ਇਸ ਕਰਕੇ ਤੁਸੀਂ ਉਹਨਾਂ ਨੂੰ ਕਦੀ ਕਦੀ ਯਾਨੀ ਕਿ ਪਰਖ ਸਕਦੇ ਆ ਕਿਸੇ ਨਾ ਕਿਸੇ ਤਰੀਕੇ ਨਾਲ, ਕਦੀ ਕੁਛ ਮਖਵਾ ਲਿਆ ਜਾਂ ਕੁਛ ਕਹਿ ਦਿੱਤਾ ਵੀ ਆਹ ਚੀਜ਼ ਮੈਨੂੰ ਚਾਹੀਦੀ ਆ, ਉੱਤੋਂ ਤੁਹਾਨੂੰ ਪਤਾ ਲੱਗ ਜਾਣਾ ਵੀ ਬੰਦਾ ਅੱਗੇ ਜਾ ਕੇ ਤੁਹਾਡੇ ਕੰਮ ਆਊਗਾ। ਨਹੀਂ ਤਾਂ ਜਿਹੜਾ ਟਾਈਮ ਆਪਾਂ ਖਰਾਬ ਕਰਦੇ ਆ ਉਹ ਟਾਈਮ ਖਰਾਬ ਨਹੀਂ ਕਰਨਾ ਚਾਹੀਦਾ ਹੈਗਾ, ਤੇ ਇੱਦਾਂ ਦੇ ਲੋਕਾਂ ਤੋਂ ਬਚਣਾ ਚਾਹੀਦਾ। ਤੇ ਇਹ ਲੋਕ ਕਦੀ ਵੀ ਤੁਹਾਨੂੰ ਕਾਮਯਾਬ ਹੁੰਦਾ ਨਹੀਂ ਦੇਖਣਾ ਚਾਹੁੰਦੇ। ਦੋਸਤੋ, ਜਿਹੜੇ ਇੱਦਾਂ ਦੇ ਲੋਕ ਹੁੰਦੇ ਆ ਉਹ ਤੁਹਾਨੂੰ ਮਾਨਸਿਕ ਤੌਰ ਤੇ ਕਮਜ਼ੋਰ ਕਰਨਾ ਚਾਹੁੰਦੇ ਆ। ਇਹ ਪੰਜ ਤਰ੍ਹਾਂ ਦੇ ਲੋਕ ਆ ਜਿਹਨਾਂ ਤੋਂ ਬਚਣਾ ਤੁਸੀਂ, ਤੇ ਇਹਨਾਂ ਨਾਲ ਤੁਸੀਂ ਜਿਹੜੀ ਆਪਣੀ ਦੂਰੀ ਬਣਾ ਲੈਣੀ ਹੈ, ਕਿਉਂਕਿ ਇਹ ਮਾਨਸਿਕ ਤੌਰ ਤੇ ਤੁਹਾਨੂੰ ਡਰੇਨ ਕਰਨਗੇ, ਤੁਹਾਡੀ ਐਨਰਜੀ ਖਰਾਬ ਕਰਨਗੇ, ਤੁਹਾਡਾ ਟਾਈਮ ਖਰਾਬ ਕਰਨਗੇ, ਤੁਹਾਡਾ ਪੈਸਾ ਵੀ ਖਰਾਬ ਕਰ ਸਕਦੇ ਆ। ਤੇ ਇਹਨਾਂ ਤੋਂ ਤੁਸੀਂ ਦੂਰੀ ਬਣਾ ਲੈਣੀ, ਬਸ ਹੈਲੋ ਹਾਈ ਤੱਕ ਰੱਖੋ, ਮਾੜਾ ਮੋਟਾ ਰੱਖੋ ਜਿੰਨਾ ਵੀ ਹੁੰਦਾ।
ਵਿਚਰਨ ਜੋਗਾ। ਜਿਹੜੇ ਸੱਚੇ ਦੋਸਤ ਹੁੰਦੇ ਆ, ਸੱਚੇ ਰਿਸ਼ਤੇਦਾਰ, ਮਿੱਤਰ ਹੁੰਦੇ ਆ, ਤੁਹਾਡੇ ਉਤਾਰ ਚੜ੍ਹਾਅ ਦੋਨਾਂ ਕੰਡੀਸ਼ਨਾਂ ਦੇ ਵਿੱਚ ਤੁਹਾਡੇ ਨਾਲ ਹੁੰਦੇ ਆ, ਤੁਹਾਡੇ ਦਿਲੋਂ ਉਹ ਖੁਸ਼ੀ ਚਾਹੁੰਦੇ ਆ, ਤੁਹਾਡਾ ਹੱਥ ਫੜ ਕੇ ਉਹ ਉੱਤੇ ਨੂੰ ਖਿੱਚਣ ਦੀ ਕੋਸ਼ਿਸ਼ ਕਰਦੇ ਆ, ਮਤਲਬ ਕਿ ਤੁਸੀਂ ਕਾਮਯਾਬ ਹੋਵੋ, ਦਿਲੋਂ ਖੁਸ਼ ਹੁੰਦੇ ਆ। ਤੇ ਇਹਨਾਂ ਲੋਕਾਂ ਦਾ ਕਦੀ ਵੀ ਤੁਸੀਂ ਅਹਿਸਾਨ ਨਹੀਂ ਭੁੱਲਣਾ ਹੈਗਾ ਤੇ ਨਾ ਹੀ ਕਦੀ ਇਹਨਾਂ ਦਾ ਤੁਸੀਂ ਸਾਥ ਛੱਡਣਾ। ਤੇ ਆਸ ਕਰਦੇ ਹਾਂ ਦੋਸਤੋ, ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇਗੀ। ਅਗਰ ਤੁਹਾਨੂੰ ਵੀਡੀਓ ਵਧੀਆ ਲੱਗੀ ਆ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਸਾਡਾ ਚੈਨਲ ਵੀ Subscribe ਕਰ ਲਿਓ। ਸਤਿ ਸ਼੍ਰੀ ਅਕਾਲ ਜੀ।